ਤਾਂ ਨਹੀਂ ਇੱਦਾਂ ਦਾ ਰਹਿ ਗਿਆ ਹੁਣ ਤਾਂ ਸਾਰੇ ਵੀ ਮੁੰਡੇ ਕੁੜੀ 'ਚ ਮੈਨੂੰ ਨਹੀਂ ਲੱਗਦਾ ਵੀ ਹੁਣ ਕੋਈ ਫਰਕ ਰੱਖਦਾ। ਅਤੇ ਅਸੀਂ ਦੇਖਦੇ ਹਾਂ ਹੁਣ ਤਾਂ ਲੋਹੜੀਆਂ ਮਨਾਉਣ ਲੱਗ ਗਏ। ਇਹ ਫਿਲਮ ਦੇਖ ਕੇ ਪਤਾ ਲੱਗੂਗਾ ਬੰਦੇ ਨੂੰ ਵੀ ਯਾਰ ਆਹ ਤਾਂ ਮੈਂ ਕਰਦਾ ਪਿਆ, ਉਹ ਸਾਹਮਣੇ ਸ਼ੀਸ਼ਾ ਹੀ ਮੰਨ ਲਓ ਇਹਨੂੰ। ਜ਼ਿਆਦੇ ਆਪਦੇ ਲਈ ਮੰਗਣ ਲੱਗ ਜਾਂਦੇ ਹਾਂ, ਪਰ ਜਿਹੜੀ ਅਰਦਾਸ ਅਸਲ 'ਚ ਸਾਡੇ ਗੁਰੂਆਂ ਨੇ ਬਣਾਈ ਹੈ ਜਾਂ ਉਹ ਉਹਨਾਂ ਨੇ ਤਾਂ ਇਹ ਕਿਹਾ ਵੀ ਸਰਬੱਤ ਦੇ ਭਲੇ ਦੀ ਵੀ ਦੂਜਿਆਂ ਦੇ ਲਈ। ਮੈਂ ਜੇ ਨਹੀਂ ਕਿਤੇ ਬਾਹਰ ਅੰਦਰ ਤਾਂ ਫਿਰ ਮੈਂ ਪਾਠ ਮੈਨੂੰ ਬੋਲ ਕੇ ਕਰਦਾ, ਉੱਚੀ ਬੋਲ ਕੇ, ਉੱਚੀ ਬੋਲ ਕੇ ਪਾਠ ਕਰਦਾ ਮੈਂ, ਤਾਂ ਕਿ ਆਲੇ ਦੁਆਲੇ ਜਿਹੜੇ ਫਿਰਦੇ ਉਹਨਾਂ ਦੇ ਕੰਨਾਂ 'ਚ ਵੀ ਪਵੇ। ਹੁਣ ਜੀਅ ਕਰਦਾ ਵੀ ਇੱਕ ਕੋਈ ਐਸਾ ਕਰੈਕਟਰ ਕਰੀਏ ਜਿਹਦੇ 'ਚ ਐਂ ਸੋਹਣੀ ਜਿਹੀ ਪੱਗ ਅਤੇ ਉਵੇਂ ਹੋਵੇ। ਅਤੇ ਮੈਂ ਸਮਾਨ ਲੈਣ ਜਾਣਾ ਲੁਧਿਆਣਿਓਂ ਜਾਂ ਦਿੱਲੀਓਂ, ਜਦੋਂ ਮੈਂ ਜਾਂਦਾ ਤਾਂ ਉੱਥੇ ਮੰਨ ਲਓ ਤੁਹਾਡਾ ਬੈਗ ਬੂਗ ਪਿਆ ਤਾਂ ਕੰਡਕਟਰ ਨੇ ਕਹਿਣਾ ਬਾਊ ਆਹ ਚੱਕ ਇੱਧਰ ਸਾਈਡ ਨੂੰ ਕਰ।
ਅੱਛਾ।
ਅਤੇ ਕਈ ਵਾਰੀ ਬਾਈ ਬ੍ਰਦਰ ਹੁੰਦੇ ਸੀ ਨਾਲ ਮੇਰੇ, ਅਤੇ ਉਹਨੇ ਕਹਿਣਾ ਸਰਦਾਰ ਜੀ ਮਾੜਾ ਜਿਹਾ ਬੈਗ ਸੈੱਟ ਕਰੋਗੇ।
ਸਤਿ ਸ਼੍ਰੀ ਅਕਾਲ, ਸਵਾਗਤ। ਤੁਸੀਂ ਦੇਖ ਰਹੇ ਹੋ Daily Post Punjabi ਤੇ ਅੱਜ ਅਸੀਂ ਪਹੁੰਚੇ ਹਾਂ ਕਿਉਂਕਿ ਫਿਲਮ ਆ ਰਹੀ ਹੈ ਅਰਦਾਸ ਸਰਬੱਤ ਦੇ ਭਲੇ ਦੀ, 13 ਸਤੰਬਰ ਨੂੰ ਰਿਲੀਜ਼ ਹੋਣ ਜਾ ਰਹੀ। ਤਾਂ ਸਾਡੇ ਨਾਲ ਪ੍ਰਿੰਸ ਭਾਜੀ ਹੈਗੇ ਨੇ, ਜਿਹੜੇ ਤੁਸੀਂ ਅਕਸਰ ਜਿਨ੍ਹਾਂ ਨੂੰ ਪੰਮੇ ਦੇ ਰੋਲ ਦੇ ਵਿੱਚ ਫਿਲਮਾਂ 'ਚ ਦੇਖਿਆ, ਪਰ ਅਰਦਾਸ ਵਿੱਚ ਇੱਕ ਵੱਖਰਾ ਰੋਲ ਜਿਹੜਾ ਕਿ ਉਹਨਾਂ ਦਾ ਦੇਖਣ ਨੂੰ ਮਿਲੇਗਾ। ਸਭ ਤੋਂ ਪਹਿਲਾਂ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪੱਗ ਬੰਨ੍ਹ ਕੇ ਨਾ ਫਿਰ ਸਾਨੂੰ ਇੱਕ ਹੀ ਲੱਗਦਾ ਹੈ ਕਿ ਜਦੋਂ ਬੰਦਾ ਕਿਸੇ ਨਾਲ ਬੈਠੇ ਆ, ਇੱਕ ਸਰਦਾਰ ਇੱਕ ਜਦੋਂ ਜਿਹਨੇ ਬੰਨੀ ਹੋਵੇ ਉਹਨੂੰ ਵੀ ਆਪਦੇ ਆਪ ਨੂੰ ਲੱਗਦਾ ਯਾਰ ਮੇਰੀ ਵੀ ਸਿਰ ਦੇ ਉੱਪਰ ਕੋਈ ਇੱਕ ਇੱਜ਼ਤ ਹੈਗੀ ਹੈ।
ਹੂੰ ਹੂੰ
ਫਿਲਮ ਬਾਰੇ ਕੀ ਕਹਿਣਾ ਚਾਹੁੰਦੇ ਹੋ, ਕਿਵੇਂ ਰਿਹਾ ਤਜਰਬਾ ਫਿਲਮ ਦਾ? ਕਿਉਂਕਿ ਅਰਦਾਸ ਸਭ ਦੇ ਭਲੇ ਦੀ ਜਦੋਂ ਤੁਸੀਂ ਇਸ ਦਾ ਕਰੈਕਟਰ ਬਣੇ ਤਾਂ।
ਨਹੀਂ ਵਧੀਆ ਰਿਹਾ, ਠੀਕ ਰਿਹਾ ਵੀਰੇ। ਅਰਦਾਸ ਪਹਿਲੀ ਅਰਦਾਸ ਦੇ ਵਿੱਚ ਮੈਂ ਸੀਗਾ ਅਤੇ ਸੈਕਿੰਡ ਵੇਲੇ ਮੈਂ ਉਹਦੇ 'ਚ ਨਹੀਂ ਸੀਗਾ, ਉਹ ਬਾਹਰ ਕੀਤੀ ਸੀ ਬਾਈ ਅਤੇ ਇਹਦੇ 'ਚ ਵੀ ਪੂਰਾ ਸਾਰਾ ਐਂ ਲੱਗਦਾ ਸੀ ਵੀ ਇੱਕ ਪਰਿਵਾਰ ਵਾਲਾ ਕੰਮ ਹੀ ਆ। ਔਰ ਗਿੱਪੀ ਬਾਈ ਜੀ ਇੱਧਰ ਹੰਬਲ ਦੇ ਵਿੱਚ ਤਾਂ ਫਿਰ ਮਾਹੌਲ ਹੋਰ ਹੁੰਦਾ, ਸਾਰੇ ਜਣੇ ਇਕੱਠੇ, ਟੀਮ ਹੀ ਐਸੀ ਬਣੀ ਹੋਈ, ਸਾਰੇ ਜਣੇ ਵੀ ਚਾਅ ਹੀ ਚੜ੍ਹਿਆ ਹੁੰਦਾ, ਜਿਵੇਂ ਨਾਨਕਿਆਂ ਦੇ ਨਹੀਂ ਮਾਸੀਆਂ ਦੇ ਜਵਾਕ ਵੀ ਇਕੱਠੇ ਹੋਏ ਵੇ ਹੁੰਦੇ ਮਾਮਿਆਂ ਦੇ, ਉੱਦਾਂ ਦਾ ਮਾਹੌਲ ਬਣਿਆ ਹੁੰਦਾ।
ਜਿਵੇਂ ਉਹ ਅੱਜ ਤਾਂ ਚਲੋ ਸਮਾਂ ਹੀ ਨਹੀਂ ਹੈਗਾ, ਪੁਰਾਣੇ ਸਮੇਂ ਨਾਨਕਿਆਂ ਦੇ ਜਾਂਦੇ ਹੁੰਦੇ ਸੀ, ਫਿਰ ਦੂਜੇ ਵੀ ਆ ਜਾਣੇ, ਸਾਰੇ ਇਕੱਠੇ ਹੋ ਜਾਣੇ ਕਰਨੇ ਤੇ ਫਿਰ ਕਿੱਕਰਾਂ ਤੇ ਪੀਂਘਾਂ ਤੇ ਜੁੱਤੀਆਂ ਵੀ ਪੈਂਦੀਆਂ ਹੁੰਦੀਆਂ ਸੀ, ਮਾਮਾ ਉਦੋਂ ਛਿੱਤਰ ਵੀ ਲਾਹ ਲੈਂਦਾ ਹੁੰਦਾ ਸੀ।
ਸਹੀ ਗੱਲ ਹੈ, ਬਿਲਕੁਲ ਉੱਦਾਂ ਦਾ ਮਾਹੌਲ ਸੀਗਾ।
ਤੇ ਅਸੀਂ ਸਰਬੱਤ ਦੇ ਭਲੇ ਦੀ ਅਰਦਾਸ ਦੀ ਗੱਲ ਕੀਤੀ, ਤੁਹਾਡਾ ਅਸੀਂ ਜੋ ਵੀ ਅਸੀਂ ਟ੍ਰੇਲਰ 'ਚ ਦੇਖਿਆ ਇੱਕ ਬੱਚੀ ਦਾ ਰੋਲ, ਜੇ ਤੁਸੀਂ ਤੁਹਾਡੀ ਬੇਟੀ ਹੁੰਦੀ ਜੋ ਅਸੀਂ ਦੇਖ ਰਹੇ ਹਾਂ, ਮਤਲਬ ਅੱਜ ਸਮਾਜ 'ਚ ਅਸੀਂ ਇਹ ਕਹਦੇ ਕਿ ਬੇਟੀਆਂ ਨੇ ਬਹੁਤ ਸਿਰ ਉੱਚਾ ਕੀਤਾ ਹੈ, ਚਾਹੇ ਉਹ ਜੱਜ ਬਣੀਆਂ ਨੇ, ਅੰਤਰਿਕਸ਼ ਤੱਕ ਪਹੁੰਚੀਆਂ ਨੇ, ਮਾਊਂਟ ਐਵਰੈਸਟ ਤੱਕ ਪਹੁੰਚੀਆਂ ਨੇ, ਫਿਰ ਵੀ ਅੱਜ ਵੀ ਜਦੋਂ ਬੱਚੇ ਦਾ ਜਨਮ ਹੋਣਾ ਹੁੰਦਾ ਹੈ ਤਾਂ ਇੱਕ ਇੱਛਾ ਹਰ ਇੱਕ ਦੀ ਹੁੰਦੀ ਕਿ ਜਿਹੜੇ ਕੱਪੜੇ ਖਰੀਦਣੇ ਨੇ ਉਹ ਬੇਟੇ ਦੇ ਖਰੀਦੇ ਜਾਣ।
ਨਹੀਂ, ਮੈਨੂੰ ਲੱਗਦਾ ਹੁਣ ਤਾਂ ਨਹੀਂ ਇੱਦਾਂ ਦਾ ਰਹਿ ਗਿਆ। ਹੁਣ ਤਾਂ ਸਾਰੇ ਵੀ ਮੁੰਡੇ ਕੁੜੀ 'ਚ ਮੈਨੂੰ ਨਹੀਂ ਲੱਗਦਾ ਵੀ ਹੁਣ ਕੋਈ ਫਰਕ ਰੱਖਦਾ। ਅਤੇ ਅਸੀਂ ਦੇਖਦੇ ਹਾਂ ਹੁਣ ਤਾਂ ਲੋਹੜੀਆਂ ਮਨਾਉਣ ਲੱਗ ਗਏ। ਔਰ ਮੇਰੇ ਅੰਕਲ ਪਹਿਲਾਂ ਉਹ ਗੁਰਮੀਤ ਸਿੰਘ ਜੀ ਫਰੀਦਕੋਟ, ਪਹਿਲਾਂ ਉਹ ਅਜੀਤ 'ਚ ਉੱਥੇ ਹੈੱਡ ਹੁੰਦੇ ਸੀਗੇ, ਅਤੇ ਉਹਨਾਂ ਦਾ ਬੇਟਾ ਕਿੱਚੀ, ਔਰ ਇਹ ਬਹੁਤ ਪੁਰਾਣੀ ਗੱਲ ਹੈ।
ਜੀ।
ਉਹ ਗੁੜੀਆ ਤਾਂ ਉਹਨਾਂ ਦੀ ਹੁਣ ਮੈਨੂੰ ਲੱਗਦਾ ਵੀ ਸਾਰੀ ਪੜ੍ਹਾਈ ਆਪਦੀ ਪੂਰੀ ਵੀ ਕਰ ਗਈ, ਵਾਹਵਾ ਕਲਾਸਾਂ। ਉਦੋਂ ਉਹਨਾਂ ਨੇ ਸਾਰੇ ਕਾਲਜ ਦੇ ਵਿੱਚ ਇੱਥੇ ਆ ਉਹ ਸਾਬੋ ਤਲਵੰਡੀ ਹੈਗੇ, ਅਤੇ ਉੱਥੇ ਲੋਹੜੀ ਮਨਾਈ ਸੀ, ਔਰ ਗੁੜੀਆ ਹੀ ਹੈ ਇਕੱਲੀ ਉਹਨਾਂ ਦੇ।
ਅੱਛਾ।
ਅਤੇ ਇਹ ਕਾਫੀ ਸਮਾਂ ਹੋ ਗਿਆ, ਹੁਣ ਤਾਂ ਬਹੁਤ, ਹੁਣ ਨਹੀਂ ਮੈਨੂੰ ਲੱਗਦਾ ਕੋਈ ਸੋਚਦਾ ਵੀ ਮੁੰਡਾ ਜਾਂ ਕੁੜੀ ਹੁਣ।
ਮਤਲਬ ਇੱਕ ਇਹ ਵੀ ਵੱਡਾ ਮੈਸੇਜ ਹੁੰਦਾ, ਜਿਵੇਂ ਹੁਣ ਅਜਿਹੀਆਂ ਫਿਲਮਾਂ ਜਿੱਥੇ ਐਕਸ਼ਨ ਫਿਲਮਾਂ ਬਣਦੀਆਂ, ਜਦੋਂ ਅਜਿਹੀਆਂ ਅਰਦਾਸ ਵਰਗੀਆਂ ਫਿਲਮਾਂ ਨਾਲ ਪੈਰਲਲ ਚੱਲਦੀਆਂ ਤੇ ਇੱਕ ਵੱਡਾ ਸਿਨੇਮੇ ਨੂੰ ਵੀ ਮੈਸੇਜ ਆਉਂਦਾ ਤੇ ਜਿਹੜੇ ਐਕਟਰ ਹੁੰਦੇ ਨੇ ਉਹਨਾਂ 'ਚ ਵੀ ਇੱਕ ਸਬਰ ਦੀ ਵੀ ਆਉਂਦਾ ਵੀ ਜ਼ਿੰਦਗੀ 'ਚ ਸਾਨੂੰ ਅਜਿਹੀਆਂ ਚੀਜ਼ਾਂ ਦਾ ਵੱਲ ਵੀ ਧਿਆਨ ਦੇਣਾ ਚਾਹੀਦਾ ਹੈ।
ਨਹੀਂ, ਬਿਲਕੁਲ, ਦੇਖੋ ਇਹ ਤਾਂ ਹਮੇਸ਼ਾ ਹੀ ਹੈ। ਪਹਿਲਾਂ ਵੀ ਜੀ ਆਇਆਂ ਨੂੰ ਵੀ ਉਦੋਂ ਬਣੀ ਸੀ, ਅਤੇ ਉਦੋਂ ਪਹਿਲਾਂ ਚੰਨ ਪਰਦੇਸੀ ਬਣੀ ਤਾਂ ਲੌਂਗ ਦਾ ਲਿਸ਼ਕਾਰਾ ਵੀ ਆਈ ਉਦੋਂ, ਫਿਰ ਮੜੀ ਦਾ ਦੀਵਾ ਵੀ ਬਣੀ। ਉਹ ਸ਼ੁਰੂ ਤੋਂ ਚੱਲਿਆ ਹੀ ਆਉਂਦਾ। ਸਿਨੇਮੇ 'ਚ ਤਾਂ ਇੱਦਾਂ ਹੁੰਦਾ ਹੀ ਹੈ ਵੀ ਇੱਕੋ ਤਰ੍ਹਾਂ ਦੀ ਚੀਜ਼ ਆਈ ਜਾਊਗੀ ਤਾਂ ਫਿਰ ਉਹ ਨਹੀਂ ਹੁੰਦਾ। ਔਰ ਸਾਡੇ ਪੰਜਾਬੀ ਸਿਨੇਮੇ ਦੇ ਵਿੱਚ ਹੁਣ ਵੱਡੇ ਬਜਟ ਦੀਆਂ ਫਿਲਮਾਂ ਬਣਨ ਲੱਗ ਗਈਆਂ, ਫਿਲਮਾਂ ਪੈਸੇ ਕਮਾਉਣ ਵੀ ਲੱਗ ਗਈਆਂ, ਹੈ ਨਾ। ਅਤੇ ਜਿਹੜਾ ਅਲੱਗ-ਅਲੱਗ ਐਕਸਪੈਰੀਮੈਂਟ ਹੋਣ ਲੱਗ ਗਏ, ਅਲੱਗ-ਅਲੱਗ ਵੀ ਕਾਮੇਡੀ ਵੀ ਹੈ ਤਾਂ ਐਕਸ਼ਨ ਵੀ ਹੈ ਨਾਲ, ਫਿਰ ਹੁਣ ਧਾਰਮਿਕ, ਜਿਵੇਂ ਹੁਣ ਆਪਣੀਆਂ ਫਿਲਮਾਂ ਧਾਰਮਿਕ ਵੀ ਹੋ ਗਈਆਂ, ਔਰ ਜਿਹੜੇ ਸਮਾਜ ਦੇ ਜਿਹੜੇ ਮੁੱਦੇ ਹੈ, ਜਿਵੇਂ ਉਦੋਂ ਮਸਤਾਨੇ ਆਈ ਸੀ, ਅਤੇ ਸਮਾਜ ਦੇ ਮੁੱਦਿਆਂ 'ਤੇ ਵੀ ਫਿਲਮਾਂ ਬਣਦੀਆਂ। ਜਿਵੇਂ ਹੁਣ ਅਰਦਾਸ ਹੈ, ਇਹ ਇੱਕ ਸਮਾਜਿਕ ਫਿਲਮ ਹੈ, ਔਰ ਇਹ ਜਿਹੜੇ ਚੰਗੇ ਸੁਨੇਹੇ ਹੈ, ਹੈ ਨਾ, ਔਰ ਰਿਸ਼ਤਿਆਂ ਨੂੰ ਸਾਂਭਣਾ ਵੀ ਕਈ ਚੀਜ਼ਾਂ ਜਿਹੜੀਆਂ ਅਸੀਂ ਕਰੀ ਜਾਂਦੇ ਹੁੰਦੇ, ਸਾਨੂੰ ਪਤਾ ਨਹੀਂ ਲੱਗਦਾ ਹੁੰਦਾ। ਇਹ ਫਿਲਮ ਦੇਖ ਕੇ ਪਤਾ ਲੱਗੂਗਾ ਬੰਦੇ ਨੂੰ ਵੀ ਯਾਰ ਆਹ ਤਾਂ ਮੈਂ ਕਰਦਾ ਪਿਆ। ਉਹ ਸਾਹਮਣੇ ਸ਼ੀਸ਼ਾ ਹੀ ਮੰਨ ਲਓ ਇਹਨੂੰ।
ਮਤਲਬ ਕਈ ਵਾਰੀ ਅਸੀਂ ਇੱਕ ਹੁੰਦੇ ਯਾਰ ਹੀ ਹੁੰਦੇ ਆ, ਪਰ ਅਸੀਂ ਕਈ ਵਾਰੀ ਸੋਚ ਲੈਂਦੇ ਹਾਂ ਵੀ ਆਪਦਾ ਭਲਾ ਸੋਚ ਲੈਂਦੇ ਹਾਂ, ਫਿਰ ਅਸੀਂ ਸੋਚਦੇ ਹਾਂ ਜਦੋਂ ਚੀਜ਼ ਉਹ ਤੁਹਾਡੇ ਵਾਸਤੇ ਚੰਗਾ ਕਰਦਾ, ਸੋਚਦੇ ਯਾਰ ਮੈਂ ਉਦੋਂ ਇਹਦੇ ਵਾਸਤੇ ਇਹ ਚੀਜ਼ ਸੋਚੀ ਸੀ।
ਬਸ ਇੱਦਾਂ ਹੀ ਹੁੰਦਾ।
ਪੰਮੇ ਭਾਈ, ਤੁਸੀਂ ਵੀ ਜ਼ਿੰਦਗੀ 'ਚ ਬਹੁਤ ਵੱਡਾ ਸਟਰਗਲ ਕੀਤਾ, ਤੁਹਾਡੀ ਜ਼ਿੰਦਗੀ ਦੀ ਅਸੀਂ ਕਈ ਗੱਲਾਂ ਵੀ ਸੁਣੀਆਂ ਨੇ। ਤੁਸੀਂ ਅੱਜ ਜ਼ਿੰਦਗੀ 'ਚ ਉਹ ਚੀਜ਼ਾਂ ਮਹਿਸੂਸ ਵੀ ਕੀਤੀਆਂ ਹੋਣੀਆਂ ਕਿ ਪਰਮਾਤਮਾ ਅੱਗੇ ਅਰਦਾਸ ਕਰ ਕਰਕੇ ਬੰਦਾ ਸ਼ਾਇਦ ਇਸ ਮੁਕਾਮ 'ਤੇ ਪਹੁੰਚਿਆ।
ਬਿਲਕੁਲ, ਪਰਮਾਤਮਾ ਕਹਿੰਦਾ ਮਿਹਨਤ ਵੀ ਕਰੋ, ਮਿਹਨਤ ਕਰੋ, ਮਿਹਨਤ ਕਰਦੇ ਆ ਤਾਂ ਫਿਰ ਅਰਦਾਸ ਪੂਰੀ ਵੀ ਹੁੰਦੀ ਹੈ।
ਮਿਹਨਤ ਕਰੋ, ਬਿਲਕੁਲ। ਸੁੱਤੇ
ਔਰ ਆਪਾਂ ਜ਼ਿਆਦਾ ਆਪਦੇ ਲਈ ਮੰਗਣ ਲੱਗ ਜਾਂਦੇ ਹਾਂ, ਪਰ ਜਿਹੜੀ ਅਰਦਾਸ ਅਸਲ 'ਚ ਸਾਡੇ ਗੁਰੂਆਂ ਨੇ ਬਣਾਈ ਹੈ, ਜਾਂ ਉਹ ਉਹਨਾਂ ਨੇ ਤਾਂ ਇਹ ਕਿਹਾ ਵੀ ਸਰਬੱਤ ਦੇ ਭਲੇ ਦੀ ਵੀ ਦੂਜਿਆਂ ਦੇ ਲਈ, ਦੂਜਿਆਂ ਲਈ ਮੰਗੋ।
ਵੀ ਸਮਾਂ ਬੜਾ ਬਲਵਾਨ ਹੁੰਦਾ, ਪਰ ਕਈ ਬੰਦੇ ਹੁਣ ਕਈ ਨੌਜਵਾਨ ਅਸੀਂ ਵੇਖੇ ਨੇ ਆਪਦੇ ਆਪ ਨੂੰ ਗਲਤ ਰਸਤਿਆਂ 'ਚ ਲੈ ਜਾਂਦੇ ਨੇ, ਮਿਹਨਤ ਨਹੀਂ ਕਰਨਾ ਚਾਹੁੰਦੇ, ਸੋਚਦੇ ਨੇ ਕਿ ਸੁੱਤੇ ਪਏ ਸਭ ਕੁਝ ਮਿਲ ਜੇ, ਪਰ ਅਜਿਹਾ ਅਸੀਂ ਪਰਮਾਤਮਾ ਨੂੰ ਨਹੀਂ ਅਸੀਂ ਫਿਰ ਠੇਸ ਦੇ ਸਕਦੇ ਵੀ ਇਹ ਚੀਜ਼ਾਂ ਸਾਨੂੰ ਕਿਉਂ ਨਹੀਂ ਮਿਲ ਰਹੀਆਂ, ਦੂਜਾ ਬੰਦਾ ਤਾਂ ਇੰਨੀ ਤਰੱਕੀ ਕਰ ਗਿਆ।
ਕਈ ਗੱਲਾਂ ਹੀ ਹੋ ਜਾਂਦੀਆਂ ਇਹਦੇ 'ਚ।
ਤੁਸੀਂ ਇੱਕ ਸਮਾਂ ਇਹ ਅਸੀਂ ਤੁਹਾਡੇ ਕੁਛ ਕਹਿੰਦੇ ਵੀ ਇਹ ਸ਼ੌਂਕ ਹੈਗੇ ਸੀ ਵੀ ਘੜੀ ਤੱਕ ਵੀ ਕਹਿੰਦੇ ਵੀ ਉਹ ਖਰੀਦਾਂਗੇ, ਮਤਲਬ ਸ਼ੌਂਕ ਹਰ ਬੰਦੇ ਨੂੰ ਹੁੰਦਾ ਵੀ ਮਹਿੰਗੀਆਂ ਚੀਜ਼ਾਂ ਪਾਵਾਂਗੇ, ਅੱਜ ਉਹ ਸ਼ੌਂਕ ਪੂਰੇ ਹੋ ਚੁੱਕੇ ਨੇ ਸਾਰੇ।
ਮਹਿੰਗੀਆਂ ਚੀਜ਼ਾਂ ਵਾਲਾ ਤਾਂ ਕੋਈ ਬਾਹਲਾ ਸ਼ੌਂਕ ਉਵੇਂ ਹੈ ਨਹੀਂ ਮੈਨੂੰ। ਆਹ ਮੇਰੇ ਘੜੀ ਬੰਨੀ ਹੋਈ ਹੈ, ਕੋਈ ਮੈਨੂੰ ਲੱਗਦਾ ਬਾਹਲੀ ਮਹਿੰਗੀ ਨਹੀਂ ਹੈਗੀ ਇਹ, ਉਹੀ ਆ 2-3 ਹਜ਼ਾਰ ਵਾਲੀ ਹੈ ਇਹ। ਇਹ ਵੀ ਮੈਨੂੰ ਲੱਗਦਾ ਮੇਰਾ ਜਨਮ ਦਿਨ ਸੀ ਉਦੋਂ ਕਿਸੇ ਵੀਰ ਭੈਣ ਨੇ ਦੇਤੀ ਇਹ ਮੈਨੂੰ। ਅਤੇ ਹੋਰ ਤਾਂ ਨਹੀਂ, ਬੂਟ ਰੈੱਡ ਟੇਪ ਵਾਲੇ ਆ ਮੇਰੇ, ਇਹ ਵੀ 2300-2400 ਦੇ ਹੀ ਆ ਮੈਨੂੰ ਲੱਗਦਾ, ਵੀ ਜਦੋਂ ਲੈਸ ਜਿਹੀ ਲੱਗ ਜਾਂਦੀ ਉਦੋਂ ਲੈ ਲਈਦੇ ਆ।
ਮਤਲਬ ਉਹ ਜੀ ਕੋਈ ਉਹ ਨਹੀਂ ਹੈਗਾ ਵੀ।
ਅਤੇ ਉਵੇਂ ਹੈ ਨਹੀਂ।
ਅੱਛਾ
ਅਤੇ ਮਾਲਾ ਮੈਂ ਹਜ਼ੂਰ ਸਾਹਿਬ ਤੋਂ ਹੀ ਲਈ ਸੀ, ਕੜਾ ਵੀ ਹਜ਼ੂਰ ਸਾਹਿਬ ਤੋਂ ਲਿਆ ਸੀ।
ਅੱਛਾ। ਮਾਲਾ ਵੀ ਕੋਈ ਸ਼ੌਂਕ ਹੈ ਕਿ ਵੈਸੇ ਜਿਵੇਂ ਹੁੰਦਾ ਇੱਕ ਮਾਲਕ ਨੂੰ ਯਾਦ ਕਰਨ ਦਾ?
ਇੰਨੇ ਕੁ ਦੇ। ਨਹੀਂ ਨਹੀਂ ਨਹੀਂ, ਮਾਲਾ ਫੇਰਦਾ ਨਹੀਂ ਮੈਂ, ਵੈਸੇ ਮੈਨੂੰ ਚੰਗੀ ਫੀਲ ਆਉਂਦੀ ਆ, ਚੰਗਾ ਪੋਜ਼ੀਟਿਵ ਮਾਹੌਲ ਲੱਗਦਾ। ਔਰ ਮੈਂ ਹਜ਼ੂਰ ਸਾਹਿਬ ਤੋਂ ਲਈ ਸੀ, ਉੱਥੇ ਗਏ ਸੀ। ਔਰ ਇਹ ਆਪਣੇ ਘਰਾਂ 'ਚ ਸ਼ੁਰੂ ਤੋਂ ਹੀ ਆ ਵੀ ਜੇ ਕਿਤੇ ਆਪਾਂ ਕਿਸੇ ਵੀ ਤੀਰਥ ਸਥਾਨ 'ਤੇ ਜਾਂਦੇ, ਕਿਤੇ ਵੀ ਉੱਥੇ ਜਾਂਦੇ ਹਾਂ, ਤਾਂ ਉੱਥੇ ਕੜਾ, ਰਿਸ਼ਤੇਦਾਰਾਂ ਲਈ ਕੜੇ, ਬੱਚਿਆਂ ਲਈ ਕੜੇ, ਹੈ ਨਾ, ਅਤੇ ਵੀ ਫਿਰ ਮਾਲਾ ਜਿਹੜੇ ਵੀ ਮੈਨੂੰ ਪਹਿਲਾਂ ਵੀ ਹੁੰਦਾ ਸੀਗਾ, ਮੈਂ ਉਹ ਤਾਂ ਮੈਂ ਗਲ 'ਚ ਵੀ ਮਾਲਾ ਪਾ ਕੇ ਰੱਖਦਾ ਸੀ।
ਅੱਛਾ।
ਹਾਂ, ਪਰ ਵੈਸੇ ਹੀ ਮੈਨੂੰ ਚੰਗਾ ਲੱਗਦਾ ਵੀ ਇਹ।
ਮਾਲਕ ਤੇ ਵਿਸ਼ਵਾਸ ਪੂਰਾ ਹੈਗਾ, ਮਾਲਕ ਤੇ ਵਿਸ਼ਵਾਸ ਰੱਖਦੇ ਹੋ?
ਬਿਲਕੁਲ ਬਿਲਕੁਲ, ਵਾਹਿਗੁਰੂ 'ਤੇ ਤਾਂ ਬਹੁਤ ਵਿਸ਼ਵਾਸ ਹੈ।
ਮਤਲਬ ਇੱਕ ਹੁੰਦਾ ਬੰਦਾ ਕੋਈ ਨਿਤਨੇਮ ਕਰਦਾ, ਕੋਈ ਕਿਸੇ ਨੂੰ ਹੁੰਦਾ ਕਿ ਮੈਂ
ਜਦੋਂ ਵੀ ਮੈਨੂੰ ਹੁੰਦਾ ਸਾਡੇ ਵੈਸੇ ਤਾਂ ਸੁਬਾਹ ਸ਼ਾਮ ਪਾਠ ਤਾਂ ਚੱਲਦਾ ਹੈ ਨਾ, ਅਤੇ ਮੈਂ ਜੇ ਨਹੀਂ ਕਿਤੇ ਬਾਹਰ ਅੰਦਰ ਤਾਂ ਫਿਰ ਮੈਂ ਪਾਠ ਮੈਨੂੰ ਬੋਲ ਕੇ ਕਰਦਾ, ਉੱਚੀ ਬੋਲ ਕੇ, ਉੱਚੀ ਬੋਲ ਕੇ ਪਾਠ ਕਰਦਾ ਮੈਂ, ਤਾਂ ਕਿ ਆਲੇ ਦੁਆਲੇ ਜਿਹੜੇ ਫਿਰਦੇ ਉਹਨਾਂ ਦੇ ਕੰਨਾਂ 'ਚ ਵੀ ਪਵੇ।
ਅੱਛਾ।
ਅਤੇ ਫਿਰ ਮੈਂ ਕਰਦਾ ਪਾਠ, ਜਪਜੀ ਸਾਹਿਬ ਵੀ ਕਰਦਾ, ਰਹਿਰਾਸ ਸਾਹਿਬ ਵੀ, ਅਤੇ ਚੌਪਈ ਸਾਹਿਬ ਮੈਨੂੰ ਮੂੰਹ ਜ਼ਬਾਨੀ ਆਉਂਦਾ, ਅਤੇ ਉਹ ਫਿਰ ਮੈਂ ਉਹ ਤਾਂ ਜੇ ਕਿਤੇ ਗੱਡੀ 'ਚ ਜਾਂਦੇ ਹਾਂ ਜਾਂ ਹੋਰ, ਉਹ ਫਿਰ ਕਰ ਲੈਂਦਾ, ਉਹ ਤਾਂ ਹੁੰਦਾ ਹੀ। ਰਾਤ ਨੂੰ ਪੈਣ ਤੋਂ ਪਹਿਲਾਂ ਪਿਆ ਮੈਂ ਮੈਨੂੰ ਚੌਪਈ ਸਾਹਿਬ ਰਾਤ ਨੂੰ ਪੈਣ ਵੇਲੇ ਮੈਂ ਕਰਕੇ ਹੀ ਪੈਂਦਾ।
ਮਤਲਬ ਸਭ ਮਤਲਬ ਇਹ ਹੁੰਦਾ ਇੱਕ ਬੰਦਾ ਜਦੋਂ ਕਹਿੰਦੇ ਨੇ ਕਈ ਵਾਰੀ ਬੰਦਾ ਨੈਗੇਟਿਵ ਸੋਚ ਕੇ ਸੌਂਦਾ ਤਾਂ ਉਹ ਨੈਗੇਟਿਵ ਚੀਜ਼ਾਂ, ਬੰਦਾ ਚੰਗਾ ਸੋਚੇਗਾ ਫਿਰ ਚੰਗੀਆਂ ਸੋਚਾਂ ਅੱਗੇ ਸ਼ੁਰੂ ਹੁੰਦੀਆਂ ਰਹਿੰਦੀਆਂ ਨੇ।
ਬਿਲਕੁਲ ਬਿਲਕੁਲ ਬਿਲਕੁਲ। ਸਾਡੇ ਤਾਂ ਵਡੇਰਿਆਂ ਨੇ ਸਾਨੂੰ ਸਾਡੇ ਚੀਜ਼ਾਂ ਹੀ ਸਾਨੂੰ ਇੰਨਾ ਕੁਛ ਦਿੱਤਾ ਆਪਣੇ ਵੀ ਮਹਾਂਪੁਰਸ਼ਾਂ ਨੇ, ਜਿਹੜੇ ਜਿੰਨੇ ਵੀ ਸਾਡੇ ਜਿਨ੍ਹਾਂ ਨਾਲ ਅਸੀਂ ਜੁੜੇ ਹੋਏ ਹਾਂ, ਸਾਡੇ ਧਰਮ 'ਚ ਵੀ ਸਾਡੇ ਪੋਜ਼ੀਟਿਵ ਚੀਜ਼ਾਂ ਹੀ ਆ ਸਾਰੀਆਂ। ਹੁਣ ਤੁਸੀਂ ਦੇਖੋ, ਆਪਾਂ ਪਾਠ ਕਰ ਲਈਏ, ਕਿੰਨਾ ਅੰਦਰੋਂ ਸਕੂਨ, ਪਾਠ ਕਰਨ ਤੋਂ ਬਾਅਦ ਰਿਲੈਕਸ ਵੀ ਐਂ ਲੱਗਦਾ ਹੁੰਦਾ ਯਾਰ ਵੀ ਪਤਾ ਨਹੀਂ ਹੈ ਨਾ, ਸਾਡੇ ਤਾਂ ਸ਼ਕਤੀ ਇੰਨੀ ਹੈ ਜੀ, ਸਾਡੇ ਤਾਂ ਬਾਣੀ 'ਚ ਹੀ ਇੰਨੀ ਸ਼ਕਤੀ ਹੈ।
ਲੂ ਕੰਡੇ ਖੜੇ ਹੋ ਜਾਂਦੇ ਬੰਦੇ ਦੇ। ਪੱਗ ਦਾ ਸ਼ੌਂਕ ਵੈਸੇ ਰੱਖਦੇ ਹੋ ਜਾਂ ਜਿੱਦਾਂ ਜੋ ਸਮਾਂ ਹੁੰਦਾ ਉਸ ਸਮੇਂ ਜਾਂ?
ਨਹੀਂ, ਮੈਂ ਅਸਲ 'ਚ ਬਹੁਤ ਟਾਈਮ ਬਾਅਦ, ਪਿੱਛੇ ਜਿਹੇ ਭਤੀਜੀ ਦਾ ਵਿਆਹ ਸੀ, ਉਦੋਂ ਪੱਗ ਬੰਨ੍ਹੀ ਸੀ, ਅਤੇ ਫਿਲਮ 'ਚ ਤਾਂ ਬੰਨ੍ਹ ਲੈਂਦਾ ਹੁੰਦਾ ਮੈਂ, ਪਰ ਵੀ ਵੈਸੇ ਨਹੀਂ ਬੰਨ੍ਹੀ ਸੀ, ਬਹੁਤ ਟਾਈਮ ਹੋ ਗਿਆ। ਮੈਨੂੰ ਲੱਗਦਾ ਵੀ ਤੁਸੀਂ ਮੰਨ ਕੇ ਚੱਲੋ 20-22 ਸਾਲ ਹੀ ਹੋ ਗਏ।
ਅੱਛਾ,
ਉਦੋਂ ਪੱਗ ਬੰਨ੍ਹੀ ਸੀ, ਅਤੇ ਹੁਣ ਫਿਰ ਸੁੱਖੀ ਨੇ ਪੱਗ ਹੀ ਇੰਨੀ ਸੋਹਣੀ ਬੰਨ੍ਹੀ ਅਤੇ ਹਾਂ ਵੀ ਫਿਰ ਉਹ ਹਾਂ ਵੀ ਉਹ ਵਧੀਆ ਲੱਗਦਾ, ਚੰਗਾ ਲੱਗਦਾ।
ਪੱਗ ਗੱਭਰੂ,
ਹੁਣ ਜੀਅ ਕਰਦਾ ਵੀ ਇੱਕ ਕੋਈ ਐਸਾ ਕਰੈਕਟਰ ਕਰੀਏ ਜਿਹਦੇ 'ਚ ਐਂ ਸੋਹਣੀ ਜਿਹੀ ਪੱਗ ਅਤੇ ਉਵੇਂ ਹੋਵੇ। ਹਾਂ
ਮਤਲਬ ਉਹ ਇੱਕ ਬੰਦੇ ਨੂੰ ਸ਼ੀਸ਼ੇ ਖੜਾ ਲੱਗਦਾ ਯਾਰ ਮੇਰੇ ਤਾਂ ਫੇਸ ਤੇ ਹੋਰ ਵੀ ਇੱਕ ਪ੍ਰਿੰਸ ਤੋਂ ਇਲਾਵਾ ਹੋਰ ਵੀ ਇੱਕ ਬੰਦਾ ਹੈਗਾ ਨਾ।
ਹਾਂ ਬਿਲਕੁਲ, ਉਹ ਦੇਖੋ ਦਸਤਾਰ ਦੀ ਗੱਲ ਤਾਂ ਫਿਰ ਹੈਗੀ ਆ ਨਾ।
ਦਸਤਾਰ ਬੰਨ੍ਹ ਕੇ ਸ਼ਾਇਦ ਹੁਣ ਤੁਸੀਂ ਕਿਤੇ ਜਾਓਗੇ ਨਾ ਤੇ ਉਹ ਪ੍ਰਿੰਸ ਨੂੰ ਉਹ ਵਾਲਾਂ 'ਚ ਤਾਂ ਹਰ ਕੋਈ ਪਛਾਣ ਲਏਗਾ ਸ਼ਾਇਦ।
ਮੈਂ ਦੱਸਦਾ ਤੁਹਾਨੂੰ, ਮੈਂ ਜਦੋਂ ਸ਼ੋਪ ਕਰਦਾ ਸੀਗਾ ਅਤੇ ਮੈਂ ਸਮਾਨ ਲੈਣ ਜਾਣਾ ਲੁਧਿਆਣਿਓਂ ਜਾਂ ਦਿੱਲੀਓਂ, ਅਤੇ ਜਦੋਂ ਮੈਂ ਜਾਂਦਾ ਤਾਂ ਉੱਥੇ ਮੰਨ ਲਓ ਤੁਹਾਡਾ ਬੈਗ ਬੂਗ ਪਿਆ, ਤਾਂ ਕੰਡਕਟਰ ਨੇ ਕਹਿਣਾ ਬਾਊ ਆਹ ਚੱਕ ਇੱਧਰ ਸਾਈਡ ਨੂੰ ਕਰ।
ਅੱਛਾ,
ਅਤੇ ਕਈ ਵਾਰੀ ਬਾਈ ਬ੍ਰਦਰ ਹੁੰਦੇ ਸੀ ਨਾਲ ਮੇਰੇ, ਅਤੇ ਉਹਨੇ ਕਹਿਣਾ ਸਰਦਾਰ ਜੀ ਮਾੜਾ ਜਿਹਾ ਬੈਗ ਸੈੱਟ ਕਰੋਗੇ।
ਕਿਆ ਬਾਤ ਹੈ।
ਉਹ ਫਰਕ ਤਾਂ ਹੈਗਾ।
ਇੱਕ ਹੁੰਦਾ ਓਏ ਤੇ ਮਾੜਾ ਜਿਹਾ ਵੇਲਾ ਫਰਕ, ਆਪਾਂ ਵੀ ਤੁਰੇ ਜਾਂਦੇ ਬੰਦੇ ਕਿ ਭਾਵੇਂ ਬੰਦਾ ਰੇਹੜੀ ਜਾਂ ਕੋਈ ਗਰੀਬ ਹੋਵੇ, ਸਰਦਾਰ ਬੰਦਾ ਕਿ ਸਰਦਾਰ ਜੀ ਕਰਿਓ ਮਾੜਾ ਜਿਹਾ ਗੱਲ ਹੈ ਨਾ, ਇੱਕ ਰੋਬ ਹੁੰਦਾ ਹੈ।
ਬਿਲਕੁਲ। ਉਹ ਤਾਂ ਹੁੰਦਾ, ਫਰਕ ਤਾਂ ਹੁੰਦਾ
ਨਹੀਂ, ਅੱਜ ਕੱਲ੍ਹ ਨੌਜਵਾਨਾਂ 'ਚ ਵੈਸੇ ਵੀ ਚੀਜ਼ਾਂ ਬੜੀਆਂ ਜ਼ਿਆਦਾ ਹੁਣ ਲੋਕਾਂ ਦੇ 'ਚ।
ਪੱਗ ਦਾ। ਨਹੀਂ, ਬਹੁਤ ਮੁੰਡੇ ਹੁਣ ਤਾਂ ਪੱਗ ਬੰਨ੍ਹਦੇ ਆ, ਬਹੁਤ ਬਹੁਤ ਬੰਨ੍ਹੀ ਜਾਂਦੀ ਹੈ ਪੱਗ ਹੁਣ ਤਾਂ।
ਹਾਂ, ਤੇ ਹੁਣ ਅਸੀਂ ਅਰਦਾਸ ਦੀ ਗੱਲ ਕਰੀਏ, ਜੋ ਅਸੀਂ ਪਹਿਲਾਂ ਪ੍ਰਿੰਸ ਨੂੰ ਦੇਖਿਆ, ਬਹੁਤ ਹੀ ਤੁਹਾਨੂੰ ਪਿਆਰ ਕਰਦੇ ਹਾਂ, ਤੁਹਾਡੀ ਇਕੱਲਿਆਂ ਦੀ ਫਿਲਮਾਂ ਵੀ ਆਈਆਂ ਨੇ, ਵੀ ਮੇਰੇ ਨਾਲ ਸ਼ਾਇਦ ਨਾ ਤੁਸੀਂ ਵੀ ਆਪਦੇ ਆਪ ਸੋਚਦੇ ਵੀ ਲੋਕ ਇੰਨਾ ਪਿਆਰ ਕਿਵੇਂ ਕਰਨ ਲੱਗ ਗਏ।
ਜੀ ਜੀ ਬਿਲਕੁਲ, ਇਹ ਮੈਨੂੰ ਕਦੇ ਕਦੇ ਲੱਗਦਾ ਹੁੰਦਾ ਵੀ ਯਾਰ ਵਾਹਿਗੁਰੂ ਧੰਨ ਨਾਨਕ ਪਾਤਸ਼ਾਹ ਵੀ ਬਹੁਤ ਕਰਦੇ ਆ ਹੈ ਨਾ, ਔਰ ਬਹੁਤ ਪਿਆਰ ਦਿੰਦੇ ਆ ਮੈਨੂੰ। ਮੈਂ ਚਾਹੇ ਮੇਰੇ ਨਿੱਕੇ ਨਿੱਕੇ ਰੋਲ ਹੁੰਦੇ ਸੀ, ਉਹ ਵੀ ਡਾਇਲਾਗ ਯਾਦ ਹੁੰਦੇ ਸੀ ਸਾਰਿਆਂ ਨੂੰ ਹੈ ਨਾ, ਵੀ ਥੀਏਟਰ ਕਰਕੇ ਲਾ ਲਓ ਵੀ ਜੁੜੇ ਰਹੇ, ਉਵੇਂ ਚੱਲਦੇ ਰਹੇ। ਫਿਰ ਹੁਣ ਆਹ ਫਿਲਮਾਂ ਆਈਆਂ ਉਹਨਾਂ ਨੂੰ, ਔਰ ਅਰਦਾਸ ਦੇ ਵਿੱਚ ਜਿਹੜਾ ਪਹਿਲਾਂ ਪ੍ਰਿੰਸ ਆ ਦੇਖਿਆ, ਪੰਮਾ ਜਾਂ ਹੋਰ ਜਾਂ ਚੇਤਾ ਸਿੰਘ ਜਾਂ ਛਿੰਦਾ ਛਿੰਦਾ ਨੋ ਪਾਪਾ, ਉਵੇਂ ਕਰਕੇ ਅਰਦਾਸ ਦੇ ਵਿੱਚ ਜਿਹੜਾ ਸਾਧੂ ਆ ਉਹ ਬਿਲਕੁਲ ਅਲੱਗ ਆ। ਉਹ ਪਹਿਲਾਂ ਕਦੇ ਮੈਂ ਇੱਦਾਂ ਦਾ ਕਰੈਕਟਰ ਨਹੀਂ ਕੀਤਾ।
ਪਰਿਵਾਰ 'ਚ ਕਿੰਨਾ ਸਭ ਤੋਂ ਵੱਡਾ ਯੋਗਦਾਨ ਮੰਨਦੇ, ਕਿਉਂਕਿ ਤੁਸੀਂ ਛੋਟੇ ਪੱਧਰ ਤੋਂ ਉੱਠ ਉੱਠ ਕੇ ਇੱਥੇ ਤੱਕ ਪਹੁੰਚੇ ਹੋ, ਪਰਿਵਾਰ 'ਚ ਕਿੰਨਾ ਸਭ ਤੋਂ ਵੱਡਾ?
ਸਾਰਿਆਂ ਦਾ ਹੀ ਦੇਖੋ, ਪਰਿਵਾਰ ਦੇ ਸਪੋਰਟ ਤੋਂ ਬਗੈਰ ਤਾਂ ਤੁਸੀਂ ਉਹ ਕਰ ਹੀ ਨਹੀਂ ਸਕਦੇ। ਵੀ ਮੇਰੇ ਬ੍ਰਦਰ, ਮੇਰੇ ਭੂਆ ਜੀ, ਮੇਰੇ ਡੈਡੀ, ਮੇਰੇ ਮੰਮੀ, ਭੈਣ, ਸਾਰੇ ਜਣੇ, ਭਾਬੀ ਵਰਗੇ, ਸਾਰਿਆਂ ਦਾ ਹੀ ਬਹੁਤ ਸਪੋਰਟ ਰਹੀ ਮੈਨੂੰ। ਵੀ ਮੈਨੂੰ ਕਦੇ ਐਂ ਕਿਸੇ ਨੇ ਨਾਂਹ ਨਹੀਂ ਕੀਤੀ ਵੀ ਆਹ ਤੂੰ ਕਿਉਂ ਕਰਦਾ ਪਿਆ? ਥੀਏਟਰ ਕਰਦਾ ਸੀ ਤਾਂ ਵੀ ਕੋਈ ਗੱਲ ਨਹੀਂ। ਬ੍ਰਦਰ ਨੇ ਮੇਰੇ ਨੇ ਮੈਨੂੰ ਥੀਏਟਰ ਕਰਨ ਲਾਇਆ ਸੀ। ਸੋ ਮੈਨੂੰ ਫੁੱਲ ਸਪੋਰਟ ਹੀ ਰਹੀ। 13 ਤਰੀਕ ਨੂੰ ਆਪਣੀ ਆ ਰਹੀ ਫਿਲਮ ਅਰਦਾਸ, ਅਤੇ ਤੁਹਾਨੂੰ ਸਾਰਿਆਂ ਨੂੰ ਅਸੀਂ ਸੱਦਾ ਦਿੰਦੇ ਹਾਂ, ਤੁਸੀਂ ਲਾਜ਼ਮੀ ਦੇਖਣ ਆਉਣਾ 13 ਸਤੰਬਰ ਨੂੰ ਅਰਦਾਸ ਸਰਬੱਤ ਦੇ ਭਲੇ ਦੀ।
ਇੱਕ ਮੇਰਾ ਆਖਰੀ ਸਵਾਲ ਹੈਗਾ ਪ੍ਰਿੰਸ, ਹੁਣ ਚਲੋ ਪੈਸਾ ਟੱਕਾ ਤਾਂ ਹੋ ਗਿਆ ਨਾ, ਕਾਫੀ ਹੋ ਗਿਆ ਹੋਣਾ, ਚਲੋ ਮਾਲਕ ਦੀ ਕਿਰਪਾ ਹੈਗੀ ਹੈ।
ਨਹੀਂ ਨਹੀਂ, ਉਹ ਪੈਸਾ ਟਕਾ ਹੁਣ ਤੁਹਾਨੂੰ ਮੈਂ ਦੱਸਦਾ, ਤੁਸੀਂ ਪਿੱਛੇ ਜੇ ਕੱਢੋ ਕਿੰਨੀਆਂ ਫਿਲਮਾਂ ਕੀਤੀਆਂ ਮੈਂ ਕੰਮ ਹੀ ਘੱਟ ਕਰਦਾ।
ਉਹ ਅੱਛਾ, ਹਾਂ, ਮਤਲਬ ਮੇਨ ਮੇਨ ਫਿਲਮਾਂ ਤੁਸੀਂ, ਮੇਨ ਫਿਲਮਾਂ 'ਚ ਤੁਸੀਂ ਹੁੰਦੇ ਹੀ ਹੋ।
ਹਾਂ ਵੀ ਉਹ ਜਿਵੇਂ ਹੁਣ ਆਪਾਂ ਕੀਤੀ ਅਰਦਾਸ ਹੈ ਜਾਂ ਛਿੰਦਾ ਛਿੰਦਾ ਸੀ ਜਾਂ ਵਾਰਨਿੰਗ ਸੀ, ਉਹ ਮੈਂ ਬਾਈ ਦੇ ਨਾਲ ਮੇਰਾ ਹਿਸਾਬ ਹੀ ਹੈ ਨਹੀਂ ਵੀ ਪੈਸਾ ਧੇਲਾ ਜਾਂ ਉਵੇਂ,
ਬਾਈ ਬਾਈ ਫਿਰ ਆਪਦੇ ਹਿਸਾਬ ਨਾਲ ਦੇ ਦਿੰਦੇ ਨੇ
ਬਸ ਜੋ ਵੀ ਆ ਗਿਆ ਉਹ ਓਕੇ ਹੈ।
ਵੀ ਉਹ।
ਬਸ ਉਹਦੇ 'ਚ ਆਪਾਂ ਨੂੰ ਇਹ ਹੁੰਦਾ ਵੀ ਸਵਾਇਆ ਗੱਫਾ ਆਈ ਜਾਂਦਾ ਨਾ, ਇਹ ਵੀ ਠੀਕ ਆ। ਲੋੜਾਂ ਸਾਰੀਆਂ ਪੂਰੀਆਂ ਹੋਈ ਜਾਂਦੀਆਂ, ਰੋਟੀ ਵਧੀਆ ਖਾਈਦੀ ਹੈ, ਜਿੱਦਾਂ ਜੀਅ ਕਰਦਾ ਉੱਦਾਂ ਮੂੰਗੀ ਦੀ ਦਾਲ, ਸਿਰਕੇ ਵਾਲੇ ਪਿਆਜ਼ ਅਤੇ ਨਾਲ ਮਲਾਈ, ਘਰ ਦਾ ਸ਼ਹਿਰ 'ਚ ਬਹਿ ਕੇ ਘਰ ਦਾ ਦੁੱਧ ਮਿਲ ਜਾਂਦਾ, ਮਲਾਈ ਕਿਆ ਹੀ ਸਵਾਦ ਮਲਾਈ ਹੁੰਦੀ।
ਅੱਛਾ, ਮਲਾਈ 'ਚ ਖੰਡ ਪਾ ਕੇ।
ਬਸ ਉਹ ਚੀਜ਼ਾਂ ਪੂਰੀਆਂ ਹੋਈ ਜਾਂਦੀਆਂ।
ਉਹ ਬੇਬੇ ਪਹਿਲਾਂ ਪਹਿਲਾਂ ਨਾ ਆਪਾਂ ਸਕੂਲ 'ਚੋਂ ਆਉਂਦੇ ਹੁੰਦੇ ਸੀ ਤੇ ਸਭ ਤੋਂ ਜ਼ਿਆਦਾ ਹੁੰਦਾ ਸੀ ਹਾਰੇ ਵੱਲ ਵੇਖਣਾ ਵੀ ਦੁੱਧ ਪਿਆ ਕਿ ਨਹੀਂ ਪਿਆ, ਵਿੱਚ ਥੋੜ੍ਹੀ ਜਿਹੀ 'ਚ ਖੰਡ ਪਾਣੀ, ਰੋਟੀ ਉਹਨਾਂ ਨੇ ਖਾ ਲੈਣੀ।
ਹਾਂ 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 ਲੈਣੀ। ਫਿਰ ਗੱਡੀ ਹੈਗੀ ਹੈ, ਚਾਹੇ ਕਿਸ਼ਤਾਂ 'ਤੇ ਹੀ ਲਈ ਹੋਈ ਹੈ, ਪਰ ਗੱਡੀ ਹੈਗੀ ਹੈ, ਠੀਕ ਹੈ। ਚਾਰ ਭਰਾ ਨਾਲ ਫਿਰਦੇ ਆ, ਠੀਕ ਹੈ, ਇਕੱਠੇ ਹੁੰਦੇ ਹਾਂ ਅਸੀਂ।
ਧੋਣ 'ਚ ਕਿੱਲਾ ਤਾਂ ਨਹੀਂ ਹੈਗਾ?
ਧੌਣ 'ਚ ਕਿੱਲਾ, ਜਿਹੜੇ ਬੰਦੇ ਨੇ ਦੁਕਾਨਦਾਰੀ ਕੀਤੀ ਹੋਈ ਆ ਉਹਦੇ ਕਿੱਥੇ ਕਿੱਲਾ ਰਹੂਗਾ।
ਬਾਉਂਸਰ ਬੂੰਸਰ ਸ਼ੌਂਕ ਨਹੀਂ ਹੈਗਾ ਵੀ ਚਾਰ ਬੰਦੇ ਇੱਧਰ ਉੱਧਰ ਹੋਣ, ਜਦੋਂ ਪ੍ਰਿੰਸ ਲੰਘੇ ਉਹ ਜਿਹੜੇ ਨਾਲ ਦੇ ਜਿਹੜੇ ਹੁੰਦੇ ਫੋਟੋ ਪਰੇ ਪਰੇ ਹੋ ਜਾ, ਪਰੇ ਹੋ ਜਾ।
ਨਹੀਂ, ਮੇਰੇ ਆਪਣੇ ਨਾਲ ਭਰਾ ਹੋਵੇ ਮੇਰੇ ਕੋਟਕਪੂਰੇ ਵਾਲੇ, ਜੌੜੀਆਂ ਚੱਕੀਆਂ ਵਾਲੇ ਨਾਲ ਹੀ ਹੁੰਦੇ ਆ ਮੇਰੇ, ਤਿੰਨ ਚਾਰ ਜਣੇ ਉਹ ਨਾਲ ਹੀ ਹੁੰਦੇ।
ਅੱਛਾ,
ਉਹ ਕਦੇ ਐਂ ਆਈ ਨਹੀਂ ਵੀ ਐਂ ਹੋਵੇ ਐਂ ਹੋਵੇ। ਵੈਸੇ ਹੀ ਮਾਹੌਲ ਸ਼ੁਰੂ ਤੋਂ ਹੀ ਮੇਰਾ ਐਂ ਰਿਹਾ, 10-12 ਜਣਿਆਂ ਦਾ ਜਾਣੇ ਮੇਰੇ ਨਾਲ ਹੁੰਦੇ ਹੀ ਸੀ।
ਦੇਸੀ ਸਿਸਟਮ ਹੈ।
ਬਸ ਉੱਥੇ ਕੋਟਕਪੂਰੇ ਰਾਤ ਨੂੰ ਜੇ ਜਗਰਾਤਾ ਦੇਖਣ ਜਾਣਾ ਤਾਂ 15-18 ਜਣੇ ਹੁੰਦੇ ਸੀ।
ਚੱਡੀ ਦੇ ਯਾਰ ਆਪਾਂ ਕਹਿੰਦੇ ਪੁਰਾਣੇ ਪੁਰਾਣੇ ਜਿਨ੍ਹਾਂ ਨੇ ਤੱਕ ਕਹਿੰਦੇ ਬੁਰਸ਼ ਵੀ ਸਾਂਝੇ ਹੁੰਦੇ ਸੀ ਪੁਰਾਣੇ ਸਮੇਂ 'ਚ, ਉਹ ਹੀ ਦੋਸਤ ਸਾਰੇ।
ਹਾਂ ਬਸ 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 ਉਹ ਮਿੱਤਰ ਹੈਗੇ ਆ। ਅਤੇ ਇਹ ਮੈਨੂੰ ਸ਼ੁਰੂ ਤੋਂ ਹੀ ਹੁੰਦਾ ਸੀਗਾ ਵੀ ਯਾਰ ਪੰਜ ਸੱਤ ਜਣੇ ਅਸੀਂ ਇਕੱਠੇ ਜਿਹੇ ਫਿਰਦੇ ਕਰਦੇ, ਥੀਏਟਰ ਕਰਦੇ ਸੀ, 40-45 ਜਣਿਆਂ ਦਾ ਗਰੁੱਪ ਸੀਗਾ ਸਾਡਾ।
ਅੱਛਾ, ਬਿਲਕੁਲ।
ਸਾਨੂੰ ਕਹਿੰਦੇ ਹੁੰਦੇ ਸੀ ਵੀ ਕਲਾਕਾਰ ਕਾਵਾਂ ਵਾਂਗੂ ਇਕੱਠੇ ਹੋ ਜਾਂਦੇ ਆ, ਪਿਆਰ ਵੀ ਆ। ਅਤੇ ਉਦੋਂ ਫਿਰ ਅਸੀਂ ਉਵੇਂ ਕਿਸੇ ਨੂੰ ਬਾਹਲਾ ਖੰਘਣ ਵੀ ਨਹੀਂ ਦਿੰਦੇ ਸੀ।
ਗੁੱਸਾ ਕਰਦਾ ਹੈ? ਗੁੱਸਾ ਕਿੰਨਾ ਕੁ ਆਉਂਦਾ ਪ੍ਰਿੰਸ ਨੂੰ?
ਗੁੱਸਾ ਨਹੀਂ, ਕੁਛ ਰੋਂਗ ਹੁੰਦਾ ਫੇਰ ਆਉਂਦਾ, ਨਹੀਂ ਕੋਈ ਗੁੱਸੇ ਵਾਲੀ ਕੋਈ ਨਹੀਂ। ਬਾਕੀ ਫਿਲਮ ਦੇਖੋਗੇ ਤੁਹਾਨੂੰ ਪਤਾ ਲੱਗ ਜਾਣਾ।
ਚਲੋ ਅਸੀਂ ਸਮਾਂ ਵੀ ਜਿਹੜਾ ਹੈਗਾ, ਦਿਲ ਤਾਂ ਕਰਦਾ ਤੁਹਾਡੇ ਨਾਲ ਖੁੱਲ੍ਹ ਕੇ ਗੱਲਬਾਤ ਕਰੀਏ, ਤੇ ਸਮਾਂ ਜਿਹੜਾ ਇਜਾਜ਼ਤ ਨਹੀਂ ਦਿੰਦਾ। ਤੇ 13 ਸਤੰਬਰ ਨੂੰ ਫਿਲਮ ਆ ਰਹੀ ਹੈ ਅਰਦਾਸ ਸਰਬੱਤ ਦੇ ਭਲੇ ਦੀ, ਤੇ ਜ਼ਰੂਰ ਦੇਖਿਓ, ਕਿਉਂਕਿ ਅਜਿਹੀਆਂ ਫਿਲਮਾਂ ਜਦੋਂ ਅਸੀਂ ਪਰਿਵਾਰ ਦੇ ਨਾਲ ਦੇਖਦੇ ਹਾਂ ਤਾਂ ਸਾਨੂੰ ਆਪਸ ਵਿੱਚ ਹੀ ਪਤਾ ਲੱਗਦਾ ਕਿ ਅਸੀਂ ਕਿਸੇ ਦਾ ਜੇਕਰ ਗਲਤ ਕਰ ਰਹੇ ਹੁੰਦੇ ਹਾਂ ਕਿ ਇਹ ਸਾਨੂੰ ਨਹੀਂ ਕਰਨਾ ਚਾਹੀਦਾ, ਤੇ ਅਰਦਾਸ ਹਮੇਸ਼ਾ ਸਾਰਿਆਂ ਦੇ ਲਈ ਹੀ ਕਰਨੀ ਚਾਹੀਦੀ ਹੈ। ਸੋ ਜੁੜੇ ਰਹੋ Daily Post Punjabi ਨਾਲ, ਕੈਮਰਾ ਪਰਸਨ ਰਮੇਸ਼ ਦੇ ਨਾਲ ਸੰਦੀਪ ਕੰਬੋਜ ਮੋਹਾਲੀ ਤੋਂ।